ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਮੈਂ ਗਰੋਸਰੀ ਸਾਰੀ ਜਿਹੜੀ ਉਹ ਲਿਖ ਲਈ ਸੀ ਤੇ ਅੱਜ ਆ ਜਾਣਾ ਮਨਵੀਰ ਨੇ ਜਲਦੀ ਤੇ ਅਸੀਂ ਲੈਣ ਜਾਵਾਂਗੇ ਉਹਨੂੰ ਕੀ ਕਹੀਦਾ ਗਰੋਸਰੀ। ਨਾਲੇ ਉਹਨੂੰ ਕੀ ਕਹੀਦਾ ਗਰੋਸਰੀ ਲੈ ਲਾਂਗੇ, ਨਾਲੇ ਗੱਲਾਂ ਬਾਤਾਂ ਜਿਹੜੀਆਂ ਤੁਹਾਡੇ ਨਾਲ ਕੁਛ ਸ਼ੇਅਰ ਕਰਾਂਗੇ ਆਪਣੀ ਜ਼ਿੰਦਗੀ ਦੀਆਂ। ਤੇ ਇਹ ਮੈਂ ਉੱਥੋਂ ਲੈ ਕੇ ਆਈ ਸੀ ਚੱਪਲ, ਇੱਦਾਂ ਦੀਆਂ ਮੈਨੂੰ ਸਹੀ ਲੱਗਦੀਆਂ ਚੱਪਲਸ ਮਾਰਕੀਟ ਵਗੈਰਾ ਪਾ ਕੇ ਜਾਣ ਨੂੰ। ਤੇ ਮੇਰੇ ਕੋਲ ਉਹ ਨਹੀਂ ਹੀਲਸ ਵਗੈਰਾ ਜਿਹੜੀਆਂ ਉਹ ਪਾ ਹੁੰਦੀਆਂ, ਇਸ ਕਰਕੇ ਮੈਂ ਇਹੋ ਹੀ ਪਾਉਂਦੀ ਹਾਂ। ਤੇ ਮੈਂ ਮਾਰਕੀਟ ਵਗੈਰਾ ਮੈਨੂੰ ਇੱਦਾਂ ਸਿੰਪਲ ਕੱਪੜੇ ਵਧੀਆ ਲੱਗਦੇ ਆ ਪਾ ਕੇ ਜਾਣਾ। ਗਰੋਸਰੀ ਵਗੈਰਾ ਲੈਣੀ ਹੁੰਦੀ ਆ ਜਾਂ ਇੱਧਰ ਉੱਧਰ ਘੁੰਮਣਾ ਹੁੰਦਾ, ਸਿੰਪਲ ਜਿਹਾ ਸੂਟ। ਇਹ ਵੀ ਸੂਟ ਬੁਟੀਕ ਵਾਲਿਆਂ ਨੇ ਬਹੁਤ ਉਹਨੂੰ ਕੀ ਕਹੀਦਾ ਟਾਈਟ ਸੀਤਾ ਹੋਇਆ ਸੀ। ਇਹਨੂੰ ਮੈਂ ਸਾਰਾ ਉਹਨੂੰ ਕੀ ਕਹੀਦਾ ਜੈਂਪਰ ਨੂੰ ਫਿਟਿੰਗ ਵਾਲੀਆਂ ਸੀਨਾਂ ਉਧੇੜ ਕੇ ਤੇ ਦੁਬਾਰਾ ਉਹਨੂੰ ਕੀ ਕਹੀਦਾ ਫਿਟਿੰਗ ਜਿਹੜੀ ਉਹ ਕੀਤੀ। ਤੇ ਮੈਨੂੰ ਲੱਗਦਾ ਮਨਵੀਰ ਆ ਗਿਆ। ਤੇ ਇਹ ਮੈਂ ਕੱਢੇ ਸੀ ਜੀ ਸਿਆਲਾਂ ਦੇ ਸੂਟ। ਇਹਦੇ ਨਾਲ ਦੀ ਮੈਂ ਲੈਸ ਲੈ ਕੇ ਆਉਂਗੀ, ਜੈਂਪਰ ਇਹਦਾ ਸਿਉਂਗੀ ਹੌਲੀ ਹੌਲੀ। ਇਹ ਪੀਸ ਮੰਗਾਏ ਹੋਏ ਸੀ ਮੈਂ ਔਨਲਾਈਨ। ਇਹਨਾਂ 'ਚ ਮੈਂ ਮਨੀ ਦੀ ਦਾਦੀ ਦਾ, ਮੈਂ ਕਿਹਾ ਦੇਖੂੰਗੀ ਹੌਲੀ ਹੌਲੀ ਇੱਕ ਸੂਟ ਸੀਨੂੰਗੀ ਸਿਆਲਾਂ ਦਾ, ਤਾਂ ਮੈਂ ਕੱਢੇ ਹੋਏ ਸੀ ਇਹੋ। ਤੇ ਇਹ ਮੈਂ ਗਰੋਸਰੀ ਲਿਖੀ ਹੋਈ ਸਾਰੀ। ਤੇ ਤਾਂ ਤੇ ਦੇਖਦੇ ਹਾਂ ਜੀ, ਜਾਂਦੇ ਹਾਂ ਲੈਣ ਉਹਨੂੰ ਕੀ ਕਹੀਦਾ ਗਰੋਸਰੀ, ਤੇ ਮਿਲਦੇ ਹਾਂ ਜੀ। ਗਰੋਸਰੀ ਜੀ ਅਸੀਂ ਸਾਰੀ ਲੈ ਲਈ ਆ, ਹੁਣ ਘਰ ਜਾ ਕੇ ਦਿਖਾਵਾਂਗੇ। ਗਰੋਸਰੀ ਵੀ ਇੰਨੀ ਜਿੱਦਾਂ ਉਹਨੂੰ ਕੀ ਕਹੀਦਾ ਬਹੁਤ ਵੱਡਾ ਟੱਬਰ ਹੁੰਦੇ ਅਸੀਂ। ਹੁਣ ਮੈਂ ਬਾਜ਼ਾਰ ਚੱਲੀ ਹਾਂ, ਜਿਹੜਾ ਜੈਂਪਰ ਦਾ ਕੱਪੜਾ ਉਹਦੇ ਨਾਲ ਜੋ ਜੋ ਲੈਣਾ ਲੈ ਕੇ ਫਿਰ ਹੌਲੀ ਹੌਲੀ ਸਟਿਚ ਕਰਿਆ ਕਰੂੰ ਉਹ ਵੀ। ਇਹ ਭਾਈ ਸਾਹਿਬ ਕਹਿੰਦੇ ਤੁਸੀਂ ਇਕੱਲੇ ਜਾਇਓ, ਮੈਂ ਥੱਕਿਆ, ਮੈਂ ਗੱਡੀ 'ਚ ਬੈਠਾ ਰਹਿਣਾ। ਦੇਖਦੇ ਕਿੱਦਾਂ ਹੁੰਦੀ ਆ। ਤੇ ਇੱਥੇ ਜੀ ਸੀ ਅਗਲਾ ਦਿਨ, ਸਵੇਰੇ ਸਵੇਰੇ ਦਾ ਟਾਈਮ। ਤੇ ਇਹ ਦਾਣੇ ਇੱਕ ਦੋ ਦਿਨ ਹੋ ਗਏ ਜਿਹੜੇ ਉਹ ਸੁੱਕਣੇ ਪਾਏ ਹੋਏ ਆ। ਤੇ ਮੈਂ ਕਿਹਾ ਉਹਨੂੰ ਕੀ ਕਹੀਦਾ ਦਾਣੇ ਜਿਹੜੇ ਆ ਸਾਫ਼ ਕਰ ਲਏ ਸੀਗੇ। ਪੱਖਾ ਬੰਦ ਕਰਾਂ, ਪੱਖੇ ਦੀ ਆਵਾਜ਼ ਆਉਂਦੀ ਆਉਣੀ ਵਿੱਚ ਬਹੁਤ ਜ਼ਿਆਦਾ ਰਿਕਾਰਡਿੰਗ ਦੇ। ਜੇ ਮੈਂ ਦਾਣੇ ਉਹਨੂੰ ਕੀ ਕਹਿੰਦਾ ਬੋਰੇ 'ਚ ਪਾ ਦਾਂ, ਮੈਂ ਕਿਹਾ ਫਿਰ ਮਨੀ ਆ ਕੇ ਆਪਣਾ ਯੂਨੀਵਰਸਿਟੀ ਤੋਂ ਤਾਂ ਫਿਰ ਉੱਥੇ ਚੱਕੀ 'ਤੇ ਉਹਨੂੰ ਕੀ ਕਹੀਦਾ ਦਾਣੇ ਜਿਹੜੇ ਉਹ ਦੇ ਆਊਗਾ ਆਟੇ ਵਾਸਤੇ। ਤੇ ਇਹ ਮੈਂ ਪਾ ਦਿੱਤੇ ਸੀਗੇ ਦਾਣੇ। ਤੇ ਮਨੀ ਨੂੰ ਮੈਂ ਫਿਰ ਕਿਹਾ ਸੀ, ਮੈਂ ਕਿਹਾ ਤੂੰ ਮਨੀ ਮੰਜਾ ਮੁੰਜਾ ਚੱਕ ਕੇ ਅੰਦਰ ਕਰ ਦੇ। ਦਾਣੇ ਮੈਂ ਪਾ ਦਿੱਤੇ ਆ ਤੇ ਇਹਨਾਂ ਨੂੰ ਮੈਂ ਬੰਨ੍ਹ ਕੇ ਹੁਣ ਰੱਖ ਦੂੰਗੀ ਇੱਕ ਸਾਈਡ 'ਤੇ। ਕਿੰਨੇ ਕੰਮ ਹੋ ਜਾਂਦੇ ਕਿਸੇ ਕਿਸੇ ਦਿਨ ਤਾਂ ਇੰਨਾ ਕੰਮ ਹੁੰਦਾ, ਇੱਦਾਂ ਲੱਗੂ ਇਹ ਖਤਮ ਹੀ ਨਹੀਂ ਹੋਣੇ ਕੰਮ।
اینے زیادہ کم ہو جاندے آ۔ تے ایہہ میں اوہنوں کی کہی دا، ਹਜੇ ਤਾਂ ਮੈਂ ਬਹੁਤ ਫੋਰਵਰਡ ਦੇ ਵਿੱਚ ਉਹਨੂੰ ਕੀ ਕਹੀ ਦਾ ਲਾਈ ਹੋਈ ਸੀ ਵੀਡੀਓ, ਤੇ ਪਰ ਅੱਜ ਮੈਨੂੰ ਬਹੁਤ ਟਾਈਮ ਲੱਗ ਗਿਆ। ਅੱਜ 11 ਵਜੇ ਜਾ ਕੇ ਮੈਂ ਵਿਹਲੀ ਹੋਈ, ਸਵੇਰ ਦੀ 6:30 ਵਜੇ ਦੀ ਲੱਗੀ ਹੋਈ। ਤੇ ਉੱਧਰ ਮੈਂ ਦਾਣੇ ਚੱਕ ਕੇ ਉਹਨੂੰ ਕੀ ਕਹੀ ਦਾ ਰੱਖ ਦਿੱਤੇ ਸੀਗੇ ਬੰਨ੍ਹ ਕੇ। ਹੁਣ ਮੈਂ ਇੱਧਰ ਮਸ਼ੀਨ ਲਾਈ ਹੋਈ ਸੀ, ਮੈਂ ਕਿਹਾ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਦਾਂ ਤੇ ਫਿਰ ਮੈਂ ਰੱਖੂੰਗੀ ਸਾਰੀ ਗਰੋਸਰੀ। ਗਰੋਸਰੀ ਰੱਖਣ ਨੂੰ ਬਹੁਤ ਟਾਈਮ ਲੱਗ ਜਾਂਦਾ, ਕਿਉਂਕਿ ਦਾਲਾਂ ਦਾਲਾਂ ਵਾਲੇ ਡੱਬਿਆਂ 'ਚ ਪਾਓ, ਜਿਹੜੀ ਚੀਜ਼ ਜਿਹੜੇ ਡੱਬਿਆਂ 'ਚ ਹੈਗੀ ਉਹ 'ਚ ਹੀ ਪਾਓ, ਖੰਡ ਖੰਡ ਵਾਲਿਆਂ ਦੇ ਵਿੱਚ, ਚੌਲ ਚੌਲਾਂ ਵਾਲੇ ਦੇ ਵਿੱਚ, ਜਿਹੜੀ ਜਿਹੜੀ ਚੀਜ਼ ਲਿਆਂਦੀ ਉਹ ਥਾਂ ਥਾਂ ਹੀ ਰੱਖਣੀ ਪੈਂਦੀ ਆ। ਸਿੱਟ ਪਸਿੱਟ ਨਹੀਂ ਕਰ ਹੁੰਦੀ, ਕਿਉਂਕਿ ਮਹਿੰਗੀਆਂ ਬਹੁਤ ਆਉਂਦੀਆਂ ਚੀਜ਼ਾਂ। ਤੇ ਇਹਦੇ ਨਾਲੇ ਅਸੀਂ ਕੰਮ ਕਰਨ ਡਈਆਂ ਸੀ, ਨਾਲੇ ਨੂੰਹ ਸੱਸ ਗੱਲਾਂ ਕਰਨ ਡਈਆਂ ਸੀਗੀਆਂ। ਤੇ ਮੇਰੀ ਤੇ ਮੇਰੀ ਸੱਸ ਦਾ ਮਤਲਬ ਕਿ ਜਿਹਨੂੰ ਕਹਿ ਦਿਓ ਰਿਸ਼ਤਾ ਇੱਦਾਂ ਕੁ ਦਾ ਵਾ ਵੀ ਸਾਡੀ ਆਪਸ 'ਚ ਥੋੜ੍ਹੀ ਬਹੁਤੀ ਤੂੰ ਤੂੰ ਮੈਂ ਮੈਂ ਹੋ ਵੀ ਜਾਂਦੀ ਆ, ਪਰ ਇੱਦਾਂ ਵਾ ਵੀ ਨਾ ਉਹ ਮੇਰੇ ਤੋਂ ਬਿਨਾਂ ਰਹਿੰਦੀ ਆ, ਨਾ ਮੈਨੂੰ ਹੁੰਦਾ ਵੀ ਮੈਂ ਉਹ ਤੋਂ ਬਿਨਾਂ ਰਵਾਂ। ਵੀ ਸਾਡੀ ਦੋਨਾਂ ਦੀ ਉਹਨੂੰ ਕੀ ਕਹੀ ਦਾ ਇੱਦਾਂ ਬਣ ਆਉਂਦੀ ਆ ਵੀ ਅਸੀਂ ਇੱਕ ਦੂਜੇ ਤੋਂ ਬਿਨਾਂ ਵੀ ਨਹੀਂ ਰਹਿ ਸਕਦੀਆਂ। ਤੇ ਸਾਡੀ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਆ, ਕਿਉਂਕਿ ਕਹਿੰਦੇ ਆ ਵੀ ਜਦੋਂ ਘਰ 'ਚ ਜਨਾਨੀਆਂ ਹੀ ਦੋ ਆ, ਦੋਨਾਂ ਨੇ ਆਪਸ 'ਚ ਹੀ ਲੜਨਾ, ਹੁਣ ਤੀਜੀ ਜਨਾਨੀ ਕਿਹੜੀ ਆ ਜਿਹਦੇ ਨਾਲ ਲੜ ਲਈਏ। ਤੇ ਰਿਸ਼ਤੇਦਾਰੀ ਦੇ ਵਿੱਚ ਕੋਈ ਗੱਲ ਹੀ ਇੱਦਾਂ ਦੀ ਹੋਈ ਹੋਈ ਸੀਗੀ, ਤੇ ਜਿਹਨੂੰ ਲੈ ਕੇ ਉਹਨੂੰ ਕੀ ਕਹੀ ਦਾ ਥੋੜ੍ਹੀ ਜਿਹੀ ਟੈਨਸ਼ਨ ਸੀ, ਥੋੜ੍ਹੀ ਕੀ ਬਹੁਤ ਟੈਨਸ਼ਨ ਸੀ, ਕਿੰਨੇ ਦਿਨ ਹੋ ਗਏ। ਇੱਥੇ ਮੇਰਾ ਨੰਨੂ ਜੀ ਚੱਲਾ ਹੈਗਾ ਉਹਨੂੰ ਕੀ ਕਹੀ ਦਾ ਯੂਨੀਵਰਸਿਟੀ, ਤੇ ਇੱਦਾਂ ਦੀਆਂ ਗੱਲਾਂ ਨੂੰ ਲੈ ਕੇ ਟੈਨਸ਼ਨ ਸੀਗੀ। ਪਰ ਇੱਦਾਂ ਵਾ ਵੀ ਰਿਸ਼ਤੇਦਾਰਾਂ ਨੂੰ ਇਹ ਹੋ ਜਾਂਦਾ ਵੀ ਖਰਿਆ ਜੇ ਅਸੀਂ ਸੱਸ ਨੂੰ ਮੂਹਰੇ ਰੱਖਦੇ ਤੇ ਸੱਸ ਜਿਹੜੀ ਉਹ ਨੂੰਹ ਨੂੰ ਪਿੱਛੇ ਛੱਡ ਦੂਗੀ, ਜਾਂ ਸਾਡੇ ਵੱਲ ਦੀ ਬਣ ਕੇ ਆਪਣੀ ਨੂੰਹ ਨਾਲ ਲੜੂਗੀ, ਜਾਂ ਆਪਣੀ ਨੂੰਹ ਨੂੰ ਪਿੱਛੇ ਛੱਡ ਕੇ ਸਾਡੇ ਆ ਜੂਗੀ। ਪਰ ਇੱਦਾਂ ਦੇ ਰਿਸ਼ਤੇਦਾਰ ਇਹ ਨਹੀਂ ਜਾਣਦੇ, ਸਮਝਦੇ ਜਾਂ ਜਾਣਦੇ ਵੀ ਜਿਹੜੀ ਨੂੰਹ ਸੱਸ ਨੂੰ ਇਕੱਠਿਆਂ ਰਹਿੰਦੀਆਂ ਨੂੰ 20 ਸਾਲ ਹੋ ਗਏ, ਅੱਜ ਤੱਕ ਉਹਨੇ ਮੇਰੇ ਤੋਂ ਨਹੀਂ ਕੋਈ ਗੱਲ ਲੁਕੋਈ, ਮੈਂ ਉਹਦੇ ਕੋਲੋਂ ਨਹੀਂ ਲੁਕੋਈ। ਸਾਡੇ ਘਰ ਦੇ ਵਿੱਚ ਚਾਹੇ ਖਰਚਾ ਪਾਣੀ ਕੁਛ ਵੀ ਆ, ਭਈ ਇੱਦਾਂ ਵਾ ਵੀ ਮਨੀ ਦੀ ਦਾਦੀ ਮਤਲਬ ਮੰਮੀ ਸਾਡੀ ਇੱਦਾਂ ਨਹੀਂ ਦਖਲ ਦਿੰਦੀ, ਜਿੱਦਾਂ ਕਈ ਸੱਸਾਂ ਬਹੁਤ ਦਖਲ ਦਿੰਦੀਆਂ ਹੁੰਦੀਆਂ ਨਾ, ਭਈ ਨੂੰਹ ਨੇ ਆਹ ਚੀਜ਼ ਕਿਉਂ ਲੈ ਆਉਂਦੀ ਜਾਂ ਕਿੱਥੋਂ ਲੈ ਆਉਂਦੀ ਜਾਂ ਆਹ ਕੱਪੜਾ ਕਿਉਂ ਬਣਾਇਆ ਜਾਂ ਇੱਦਾਂ ਨਹੀਂ, ਉਹਨੂੰ ਇੱਦਾਂ ਦਾ ਕੋਈ ਮਤਲਬ ਨਹੀਂ ਹੁੰਦਾ ਉਹਨੂੰ। ਸਗੋਂ ਉਹਦੇ ਕੱਪੜੇ ਲੀੜੇ ਵੀ ਜਿਹੜੇ ਉਹ ਮੈਂ ਹੀ ਲੈ ਕੇ ਆਉਂਦੀ ਹਾਂ, ਜੁੱਤੀ ਜੱਤੀ ਚੱਪਲ ਜੋ ਵੀ ਉਹ ਮੈਂ ਹੀ ਲੈ ਕੇ ਆਉਂਦੀ, ਉਹ ਆਪ ਬਹੁਤ ਘੱਟ ਲੈ ਕੇ ਆਉਂਦੀ ਆ। ਤਕਰੀਬਨ ਉਹਨੇ ਮੈਨੂੰ ਹੀ ਕਹਿਣਾ ਵੀ ਰਾਜ ਤੂੰ ਮੈਨੂੰ ਲਿਆ ਦੀ ਜੋ ਲੈ ਕੇ ਆਉਣਾ। ਤੇ ਰਿਸ਼ਤੇਦਾਰੀ 'ਚ ਗੱਲਾਂ ਇੱਦਾਂ ਦੀਆਂ ਹੋਈਆਂ, ਕੁਛ ਰਿਸ਼ਤੇਦਾਰ ਕਈ ਗੱਲਾਂ 'ਚ ਮੇਰਾ ਗਲਤ ਨਾਮ ਲਾ ਦਿੱਤਾ, ਤੇ ਹੁਣ ਉਹ ਤਕਰੀਬਨ ਮੈਨੂੰ ਪਿੱਛੇ ਪਾਉਣ ਡਏ ਆ ਤੇ ਮੰਮੀ ਨੂੰ ਮਤਲਬ ਕਿ ਬੁਲਾਉਣਾ ਚਾਹੁੰਦੇ ਆ। ਪਰ ਇੱਦਾਂ ਦਿਆਂ ਨੂੰ ਇਹ ਨਹੀਂ ਪਤਾ ਵੀ ਉਹ ਸੱਸ ਤਾਂ ਮੇਰੀ ਰਹਿਣੀ ਆ, ਜੋ ਮਰਜ਼ੀ ਆ, ਤੇ ਮਾਂ ਉਹਨੇ ਆਪਣੇ ਪੁੱਤ ਦੀ ਰਹਿਣਾ। ਉਹ ਆਪਣੇ ਨੂੰਹ ਪੁੱਤ ਨੂੰ ਪਿੱਛੇ ਛੱਡ ਕੇ ਤੁਹਾਡੇ ਕਿੱਦਾਂ ਆ ਸਕਦੀ ਆ? ਕਦੀ ਵੀ ਨਹੀਂ ਆ ਸਕਦੀ। ਹਾਂ, ਬਾਕੀ ਰਹੀ ਸਮੇਂ ਦੀ ਗੱਲ, ਅਗਾਂਹ ਦੀ ਦੇਖੀ ਜਾਊਗਾ ਕੀ ਹੋਊਗਾ, ਉਹ ਸਾਡੀ ਮਰਜ਼ੀ। ਜਦੋਂ ਉਹਨੇ ਹੀ ਕਹਿ ਦਿੱਤਾ ਵੀ ਜਿੱਦਾਂ ਸੁੱਖਾ ਕਹਿੰਦਾ ਜਾਂ ਮੈਂ ਕਹਿੰਦੀ ਹਾਂ ਉੱਦਾਂ ਕਰ ਲਾਂਗੇ, ਤੇ ਫਿਰ ਅਸੀਂ ਆਪੇ ਦੇਖ ਲਾਂਗੇ ਉਸੇ ਹਿਸਾਬ ਨਾਲ ਵੀ। ਪਰ ਵੀ ਬਹੁਤ ਰਿਸ਼ਤੇਦਾਰਾਂ 'ਚ ਮੈਂ ਇਹ ਹਿਸਾਬ ਦੇਖਿਆ, ਵੀ ਆਪਣੇ ਘਰ ਦੀ ਕਲੇਸ਼ ਜਿਹੜੀ ਉਹਨਾਂ ਕੋਲੋਂ ਮਿਟਾ ਨਹੀਂ ਹੁੰਦੀ ਤੇ ਲੋਕਾਂ ਦੇ ਘਰਾਂ ਦੇ ਵਿੱਚ ਦਖਲ ਦੇਣਾ ਹੁੰਦਾ, ਉਹ ਵੀ ਥੋੜ੍ਹਾ ਬਹੁਤਾ ਨਹੀਂ, ਬਹੁਤ ਜ਼ਿਆਦਾ। ਚਾਹੇ ਕੰਮ ਨੂੰ ਲੈ ਕੇ ਹੋ ਗਿਆ, ਚਾਹੇ ਖਰਚੇ, ਕਿਸੇ ਵੀ ਚੀਜ਼ ਨੂੰ ਲੈ ਕੇ ਹੋ ਗਿਆ, ਵੀ ਇੱਦਾਂ ਦਖਲ ਦਿੰਦੇ ਜਿੱਦਾਂ ਨਾ ਵੀ ਸਾਡਾ ਘਰ ਉਹ ਹੀ ਦੇਖਦੇ ਹੁੰਦੇ ਆ। ਜੇ ਮੇਰੀ ਸੱਸ ਕੰਮ ਵੀ ਕਰਦੀ ਹੈ, ਜਦੋਂ ਮੇਰਾ ਵਿਆਹ ਵੀ, ਮੇਰੇ ਉੱਤੇ ਐਡੀਆਂ ਵੱਡੀਆਂ ਬਿਮਾਰੀਆਂ ਵੀ ਮੈਨੂੰ ਲੱਗੀਆਂ, ਉਸ ਤੋਂ ਬਾਅਦ ਵਿੱਚ ਮੈਂ ਚਲੋ ਘਰ ਦਾ ਕੰਮ ਕੁੰਮ ਜਿਹੜਾ ਉਹ ਕਰਨ ਲੱਗ ਪਈ। ਤੇ ਇਹਦੇ ਨਾਲ ਇਸ ਤਰ੍ਹਾਂ ਕਰਕੇ ਉਦੋਂ ਦੀ ਬਿਮਾਰੀ ਨੂੰ ਕੰਨਾਂ ਨੇ ਹੱਥ ਲਾਏ ਕਰਕੇ, ਤੇ ਉਹ ਬੇਬੇ ਮੇਰਾ ਸਾਥ ਇੰਨਾ ਕੁ ਦਿੰਦੀ ਆ ਵੀ ਜਿਹੜਾ ਰੋਟੀ ਰੂਟੀ ਦਾ ਕੰਮ ਉਹ ਕਰ ਲੈਂਦੀ ਆ। ਇਹਨੂੰ ਵੀ ਪਤਾ ਵੀ ਇਹਦੀ ਪ੍ਰੋਬਲਮ ਉੱਦਾਂ ਦੀ ਆ। ਤੇ ਉਹ ਵੀ ਕਈਆਂ ਕੋਲ ਝੱਲ ਨਹੀਂ ਹੁੰਦਾ ਜੀ ਵੀ ਸੱਸ ਰੋਟੀ ਪਕਾਉਂਦੀ ਆ, ਇਹ ਕੀ ਕਰਦੀ ਆ। ਹੁਣ ਤਾਂ ਚਲੋ ਮੈਂ ਵਲੌਗ ਬਣਾਉਣ ਲੱਗ ਪਈ, ਇਹ 'ਚੋਂ ਤਾਂ ਕਈਆਂ ਬੇਵਕੂਫਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੋਣਾ ਵੀ ਜਿਹੜੇ ਹੋਰ ਇੰਨੇ ਕੰਮ ਇਹ ਆਪੇ ਨਹੀਂ ਹੋ ਜਾਂਦੇ, ਵੀ ਉਹ ਮੈਂ ਹੀ ਕਰਦੀ ਹਾਂ। ਤੇ ਇੱਦਾਂ ਕਰਕੇ ਤੇ ਪਰ ਨੂੰਹ ਸੱਸ ਦਾ ਰਿਸ਼ਤਾ ਇੱਦਾਂ ਦਾ ਵਾ ਵੀ ਜੇ ਆਪਸ ਦੇ ਵਿੱਚ ਦੋਨੇ ਜਾਣੀਆਂ ਇੱਕ ਦੂਜੇ ਕੋਲ ਕਿਸੇ ਨੇ ਕੋਈ ਗੱਲ ਕਹੀ ਜੇ ਉਹ ਆਪਸ 'ਚ ਇੱਕ ਦੂਜੇ ਨੂੰ ਦੱਸਣ, ਫੇਰ ਤੇ ਉਹ ਸਹੀ ਰਹਿੰਦਾ, ਉਲਝਦਾ ਨਹੀਂ ਜਾਂ ਲੜਾਈ ਝਗੜਾ ਨਹੀਂ ਹੁੰਦਾ। ਤੇ ਜਦੋਂ ਕਿਸੇ ਦੀ ਸੁਣ ਕੇ ਕਿਸੇ ਕੋਲ ਇੱਕ ਦੂਜੇ ਨਾਲ ਅੰਦਰੋਂ ਅੰਦਰੀ ਮਨ ਮੁਟਾਵ ਕਰ ਲੈਣਾ, ਤੇ ਫੇਰ ਉਹ ਰਿਸ਼ਤਾ ਜਿਹੜਾ ਹੌਲੀ ਹੌਲੀ ਖਰਾਬ ਹੋ ਜਾਂਦਾ। ਚਲੋ ਸਾਡੇ ਵਿੱਚ ਤਾਂ ਇੱਦਾਂ ਦੀ ਦੋਨਾਂ 'ਚ ਨਹੀਂ ਕਦੀ ਕੋਈ ਗੱਲ ਹੋਈ, ਵੀ ਚਲੋ ਉਹ ਵੀ ਮੇਰਾ ਸਾਥ ਦਿੰਦੀ ਆ, ਜਿੱਦਾਂ ਦੀ ਵੀ ਆ, ਜੋ ਵੀ ਆ। ਅਸੀਂ ਇੱਕ ਦੂਜੇ ਲਈ ਚਾਹੇ ਚੰਗੀਆਂ ਚਾਹੇ ਮਾੜੀਆਂ, ਮੇਰਾ ਤਾਂ ਇਹ ਕਹਿਣਾ ਵੀ ਰਿਸ਼ਤੇਦਾਰਾਂ ਨੂੰ ਨਹੀਂ ਸਾਡੇ ਵਿੱਚ ਕੋਈ ਵੀ ਦਖਲ ਦੇਣਾ ਚਾਹੀਦਾ, ਅਸੀਂ ਆਪਣੇ ਘਰ 'ਚ ਹਾਂ। ਵਿੱਚੋਂ ਜਦੋਂ ਟਾਈਮ ਇੱਦਾਂ ਦਾ ਆ ਗਿਆ ਸੀ, ਕਈ ਰਿਸ਼ਤੇਦਾਰਾਂ ਨੇ ਆਉਣਾ, ਰੋਟੀ ਪਾਣੀ ਖਾ ਕੇ ਸਭ ਕੁਛ ਚੰਗੇ ਭਲੇ ਰਹਿ ਕੇ ਜਾਣਾ, ਜਾਂਦਿਆਂ ਨੂੰ ਇੱਕ ਨਾ ਇੱਕ ਉਹ ਗੱਲ ਮਿਲ ਹੀ ਜਾਣੀ ਜੀ, ਨੂੰਹ ਕੰਮ ਨਹੀਂ ਕਰਦੀ, ਭੈਣ ਰੋਟੀ ਪਕਾਉਂਦੀ, ਜੇ ਕਰਦੀ, ਵੋ ਕਰਦੀ, ਜੋ ਵੀ ਜਿਹਦੀ ਵੀ ਮੰਮੀ ਲੱਗਦੀ, ਬਸ ਇਹੀ ਕਹਿਣਾ ਉਹ ਕੰਮ ਕਰਦੀ। ਉਹਨਾਂ ਨੂੰ ਇਹ ਨਹੀਂ ਪਤਾ ਤੁਹਾਡੇ ਆਉਣ ਤੱਕ ਜਿਹੜੀ ਇੱਕ ਸਬਜ਼ੀ, ਇੱਕ ਦਾਲ, ਖੱਟਾ, ਚੌਲ, ਝਾੜੂ, ਪੋਚਾ, ਕੱਪੜੇ ਧੋਤੇ ਹੁੰਦੇ, ਉਹ ਕੌਣ ਕਰਦਾ? ਉਹ ਨੂੰਹਾਂ ਹੀ ਕਰਦੀਆਂ, ਕੌਣ ਕਰਦਾ? ਤੇ ਜੇ ਉਹਨੂੰ ਪਤਾ ਵੀ ਸਵੇਰ ਦੀ ਲੱਗੀ ਆ, ਥੱਕ ਗਈ ਆ, ਤੇ ਰੋਟੀ ਉਹ ਪਕਾ ਦਿੰਦੀ ਤੁਹਾਡੇ ਆਇਆਂ ਤੇ, ਤੇ ਚਾਹ ਮੈਂ ਬਣਾ ਦਿੰਦੀ ਆ, ਤੇ ਫਿਰ ਤੁਹਾਨੂੰ ਕੀ ਪ੍ਰੋਬਲਮ? ਇਹ ਸਾਡਾ ਘਰ ਆ, ਅਸੀਂ ਕਿੱਦਾਂ ਐਡਜਸਟ ਕਰਨਾ ਹੈ ਸਾਨੂੰ ਪਤਾ। ਹਰ ਇੱਕ ਦੇ ਘਰ ਦੀ ਆਪਣੀ ਆਪਣਾ ਰਹਿਣ ਸਹਿਣ ਹੁੰਦਾ, ਆਪਣਾ ਆਪਣਾ ਕੰਮ ਕਰਨ ਦਾ ਢੰਗ ਹੁੰਦਾ, ਤੇ ਉੱਦਾਂ ਹੀ ਸਾਡੇ ਘਰ ਦਾ ਵੀ ਆ। ਅਸੀਂ ਦੋਨੇ ਜਣੀਆਂ ਲੱਗੀਆਂ ਰਹਿੰਦੀਆਂ, ਜਿੱਦਾਂ ਸਾਡਾ ਸੂਤ ਲੱਗਦਾ ਉਸੇ ਹਿਸਾਬ ਨਾਲ ਲੱਗੀਆਂ ਰਹਿੰਦੀਆਂ, ਕਿਸੇ ਨੂੰ ਕੀ ਪ੍ਰੋਬਲਮ? ਤੇ ਇੱਥੇ ਮੈਂ ਜੀ ਦਾਲਾਂ ਜਿਹੜੀਆਂ ਦਾਲਾਂ ਵਾਲੇ ਡੱਬਿਆਂ 'ਚ ਪਾਤੀਆਂ ਸੀ। ਇਹ ਖੰਡ ਆ, ਖੰਡ ਪਈ ਸੀਗੀ ਕਿੰਨੀ ਤੇ ਮੈਂ 5 ਕਿਲੋ ਹੋਰ ਲਿਆਈ। ਫਿਰ ਮੈਂ ਜਿੰਨੀ ਪਈ ਇਹ 'ਚ ਪਾ ਦਿੱਤੀ ਤੇ ਜਿਹੜਾ ਇੱਕ ਕਿਚਨ 'ਚ ਡੱਬਾ ਸੀਗਾ ਉਹ ਵੀ ਭਰ ਦਿੱਤਾ ਮੈਂ। ਬਾਕੀ ਹੁਣ ਮੈਂ ਲਿਫਾਫੇ 'ਚ ਹੀ ਰਹਿਣ ਦੂੰਗੀ, ਜਿਹੜਾ ਗਾਂਹ ਕਿਚਨ 'ਚ ਡੱਬਾ ਖਤਮ ਹੋਊਗਾ ਫਿਰ ਉਹਦੇ ਵਿੱਚ ਹੀ ਪਾ ਦਾਂਗੇ ਬਾਅਦ 'ਚ ਫਿਰ। ਮੈਨੂੰ ਇੱਦਾਂ ਵਾ ਸਿਦਕ ਜਿਹਾ ਨਹੀਂ ਆਉਂਦਾ ਹੁੰਦਾ ਥੋੜ੍ਹੀ ਚੀਜ਼ ਨਾਲ। ਮੈਨੂੰ ਹੁੰਦਾ ਘਰ ਵਿੱਚ ਕੋਈ ਵੀ ਚੀਜ਼ ਹੋਵੇ ਉਹ ਖੁੱਲ੍ਹੀ ਹੋਵੇ, ਇਹ ਨਹੀਂ ਵੀ ਰੀਣ ਰੀਣ ਜਿਹੀ ਚੀਜ਼ ਹੋਵੇ। ਮੈਂ ਤਾਂ ਕੋਈ ਆਇਆ ਗਿਆ ਵੀ ਹੋਵੇ ਨਾ, ਕਈ ਵਾਰੀ ਦਾਲ ਵੀ ਧਰਾਂ ਚੁੱਲ੍ਹੇ 'ਤੇ, ਤੇ ਮੇਰੇ ਕੋਲ ਕਿੰਨੀ ਦਾਲ ਧਰੀ ਜਾਂਦੀ, ਚਾਹੇ ਉਹ ਕਈ ਵਾਰੀ ਦੀਦੀ ਭਾਂਡੇ ਮਾਂਜਣ ਆਉਂਦੇ ਆ ਤੇ ਉਹ ਦਾਲ ਉਹਨਾਂ ਨੂੰ ਵੀ ਮੈਂ ਦੇ ਦਿੰਦੀ ਹੁੰਦੀ ਹਾਂ ਵੀ ਮੈਨੂੰ ਘੱਟ ਚੀਜ਼ ਨਾਲ ਸਿਦਕ ਨਹੀਂ ਆਉਂਦਾ। ਮੈਨੂੰ ਇੱਦਾਂ ਲੱਗੂ ਵੀ ਖੁੱਲ੍ਹੀ ਡੁੱਲੀ ਚੀਜ਼ ਹੋਵੇ ਖਾਣ ਪੀਣ ਵਾਲੀ, ਵੀ ਜੇ ਇੱਕ ਜਣਾ ਵੱਧ ਆ ਗਿਆ ਜਾਂ ਦੋ ਜਣੇ ਵੀ ਵੱਧ ਆ ਗਏ, ਤੇ ਇਹ ਨਾ ਹੋਵੇ ਵੀ ਸਾਡੇ ਘਰੇ ਚੀਜ਼ ਹੈ ਨਹੀਂ ਪਈ, ਇੰਨੇ ਕੁ ਜਾਣਿਆਂ ਨੇ ਚੀਜ਼ ਖਾਧੀ ਤੇ ਮੁੱਕ ਗਈ, ਨਹੀਂ।
ਮੈਂ ਤਾਂ ਚਾਹ ਵੀ ਬਣਾਉਂਦੀ ਹਾਂ, ਜੇ ਕਿਸੇ ਲਈ ਦੋ ਕੱਪ ਬਣਾਉਣੇ ਆ ਤਾਂ ਮੇਰੇ ਕੋਲ ਚਾਰ ਬਣ ਜਾਂਦੇ ਆ, ਵੱਧ ਬਣਨੀ ਬਣਨੀ ਆ, ਘੱਟ ਨਹੀਂ ਚੀਜ਼ ਬਣਨੀ। ਤੇ ਇੱਥੇ ਮੈਂ ਦਾਲਾਂ ਦੂਲਾਂ ਪਾ ਲਈਆਂ ਸੀ ਤੇ ਚੌਲ ਸੀਗੇ, ਚੌਲ ਸਟੀਲ ਦਾ ਡੱਬਾ ਇੱਕ ਹੋਰ ਪਿਆ ਸੀ, ਮੈਂ ਕਿਹਾ ਇਹਦੇ ਵਿੱਚ ਪਾ ਲਾਂ। ਹੁਣ ਦੇਖ ਲਓ, ਮੈਨੂੰ ਗਰੋਸਰੀ ਪਾਉਣ ਨੂੰ ਕਿੰਨਾ ਟਾਈਮ ਲੱਗ ਗਿਆ। ਉਹ ਨਹੀਂ ਇੱਦਾਂ ਦੇ ਕੰਮ ਕਰ ਸਕਦੀ ਮੰਮੀ, ਜੇ ਉਹਨੇ ਕਰਨੇ ਵੀ ਆ ਤਾਂ ਉਹਨੂੰ ਪਤਾ ਨਹੀਂ ਲੱਗਣਾ, ਉਹਨੇ ਇੱਧਰ ਉੱਧਰ ਲਿਫਾਫੇ ਉੱਦਾਂ ਹੀ ਰੱਖ ਦੇਣੇ। ਫਿਰ ਮੈਂ ਚੱਲ ਡੱਬੇ ਲਾਏ ਆ, ਮੈਂ ਉਸੇ ਹਿਸਾਬ ਨਾਲ ਸਾਰੇ ਡੱਬਿਆਂ 'ਚ ਪਾ ਪਾ ਕੇ ਚੀਜ਼ਾਂ ਜਿਹੜੀਆਂ, ਇਹ ਸਾਡੀ ਗਰੋਸਰੀ ਵਾਲੀ ਅਲਮਾਰੀ ਆ, ਉਹਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਤੇ ਇਹ ਇੱਦਾਂ ਦੇ ਕੰਮ ਪਤਾ ਨਹੀਂ ਕਿਉਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਤੁਹਾਡੇ ਘਰਾਂ ਵਿੱਚ ਵੀ ਤਾਂ ਇਹ ਕੰਮ ਹੋਣਗੇ ਹੀ। ਤੁਸੀਂ ਵੀ ਤਾਂ ਚੀਜ਼ਾਂ, ਕੱਪੜੇ ਧੋਂਦੇ ਹੋਵੋਗੇ, ਧੋ ਕੇ ਉਹਨਾਂ ਨੂੰ ਸੁਕਾ ਕੇ ਉਹਨਾਂ ਦੀਆਂ ਤਹਿਵਾਂ ਵੀ ਲਾਉਂਦੇ ਹੋਵੋਗੇ, ਜਿਹੜੇ ਪ੍ਰੈਸ ਕਰਨ ਵਾਲੇ ਪ੍ਰੈਸ ਵੀ ਕਰਦੇ ਹੋਵੋਗੇ, ਗਰੋਸਰੀ ਲਿਆਉਂਦੇ ਹੋਵੋਗੇ, ਉਹਨੂੰ ਥਾਂ ਥਾਈਂ ਰੱਖਦੇ ਵੀ ਹੋਵੋਗੇ, ਝਾੜੂ ਵੀ ਲਾਉਂਦੇ ਹੋਵੋਗੇ, ਪੋਚਾ ਵੀ ਲਾਉਂਦੇ ਹੋਵੋਗੇ, ਕੱਪੜੇ ਧੋ ਕੇ ਪਾਣੀ ਧਾਣੀ ਕੱਢ ਕੇ ਸੁੱਕਣੇ ਵੀ ਪਾਉਂਦੇ ਹੋਵੋਗੇ, ਸਬਜ਼ੀ ਵੀ ਬਣਾਉਂਦੇ ਹੋਵੋਗੇ ਖਾਣ ਲਈ, ਜਿਹਨੇ ਜਿਹਨੇ ਰੋਟੀ ਖਾਧੀ ਆ ਜਾਂ ਪਾਣੀ ਦੇ ਗਲਾਸ ਕਿਤੇ ਪਏ ਆ, ਭਾਂਡੇ ਵੀ ਚੱਕਦੇ ਹੋਵੋਗੇ। ਵੀ ਇਹ ਘਰਾਂ ਦੇ ਵਿੱਚ ਕੰਮ ਨਹੀਂ ਹੁੰਦੇ ਹੋਰ? ਤੇ ਤੁਹਾਨੂੰ ਸਿਰਫ ਇੱਕ ਰੋਟੀ ਲਾਹੁਣਾ ਦਿਖਦਾ, ਕੌਣ ਦਿਖਦਾ? ਕੁਛ ਦਿਨ ਤਾਂ ਹੋ ਗਏ ਇੰਨੀ ਟੈਨਸ਼ਨ ਜਿਹੀ ਆ ਨਾ ਰਿਸ਼ਤੇਦਾਰੀ ਦੇ ਵਿੱਚ ਵੀ ਸਾਨੂੰ ਆਪਣੇ ਘਰ ਦੀ ਇੱਦਾਂ ਦੀ ਕੋਈ ਟੈਨਸ਼ਨ ਨਹੀਂ ਤੇ ਨਾ ਹੀ ਅੱਜ ਤੱਕ ਕਦੀ ਐਡੀ ਟੈਨਸ਼ਨ ਸਾਡੇ ਘਰ ਵਿੱਚ, ਖਾਸ ਕਰ ਵੀ ਸਾਡੀ ਆਪਸ 'ਚ ਲੈ ਕੇ ਪਰਿਵਾਰ ਦੇ ਵਿੱਚ ਕਦੀ ਕੋਈ ਇੱਦਾਂ ਦੀ ਟੈਨਸ਼ਨ ਪਈ ਹੋਊਗੀ। ਹਾਂ, ਹਜੇ ਸਾਡਾ ਡੈਡੀ ਗੁੱਸੇ ਵਾਲੇ ਆ, ਕਈ ਗੱਲਾਂ ਇੱਦਾਂ ਦੀਆਂ ਜਿਹੜੀਆਂ ਅਸੀਂ ਉਹਨਾਂ ਨੂੰ ਬਹੁਤ ਘੱਟ ਦੱਸਦੇ ਹਾਂ। ਮੰਮੀ ਵੀ ਘੱਟੇ ਦੱਸਦੀ, ਮੈਂ ਵੀ ਘੱਟੇ ਦੱਸਦੀ ਹੁੰਦੀ ਹਾਂ। ਚਾਹੇ ਅਸੀਂ ਦੋਨੇ ਆਪਸ ਵਿੱਚ ਸਾਡੀ ਤੂੰ ਤੂੰ ਮੈਂ ਮੈਂ ਹੋਈ ਵੀ ਹੋਵੇ ਤਾਂ ਅਸੀਂ ਘੱਟ ਹੀ ਦੱਸੀ ਦੀ ਆ ਬਾਪੂ ਨੂੰ। ਤੇ ਕਿਉਂਕਿ ਬੁੜੀਆਂ ਆਪਸ 'ਚ ਲੜ ਲੈਣ, ਉੱਦਾਂ ਦੀਆਂ ਫੇਰ ਹੋ ਜਾਂਦੀਆਂ ਤੇ ਵਿੱਚ ਬੰਦਿਆਂ ਨੂੰ ਲਿਆਉਣ ਦੀ ਫੇਰ ਕੋਈ ਲੋੜ ਨਹੀਂ ਪੈਂਦੀ, ਕਿਉਂਕਿ ਪਤਾ ਹੀ ਆ ਵੀ ਅਸੀਂ ਤਾਂ ਫਿਰ ਉੱਦਾਂ ਦੀਆਂ ਹੋ ਹੀ ਜਾਣਾ, ਤਾਂ ਫਿਰ ਕਾਹਤੇ ਕਿਸੇ ਨੂੰ ਲਿਆਉਣਾ। ਤੇ ਰਿਸ਼ਤੇਦਾਰਾਂ ਦਾ ਪਤਾ ਨਹੀਂ ਫਰੀ ਵਿੱਚ ਗੱਲ ਹੀ, ਪਤਾ ਨਹੀਂ ਮੇਰੇ ਹੀ ਇੱਦਾਂ ਦੇ ਆ ਕਿ ਸਾਰਿਆਂ ਦੇ ਹੀ ਇੱਦਾਂ ਦੇ ਰਿਸ਼ਤੇਦਾਰ ਆ, ਪਰ ਕਈ ਚੰਗੇ ਵੀ ਬਹੁਤ ਆ, ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਦੇ ਘਰਾਂ 'ਚ ਇਹ ਕੰਮ ਆ, ਜਿਹੜੇ ਕਰਦੇ ਆ ਇਹ ਸਾਰੇ ਕੰਮ, ਉਹਨਾਂ ਨੂੰ ਪਤਾ ਵੀ ਆ ਕੰਮ ਕਿੰਨੇ ਹੁੰਦੇ ਆ। ਜਿਹੜੇ ਚੰਗੇ ਆ, ਚੰਗੇ ਵੀ ਬਹੁਤ ਆ। ਮੰਮੀ ਵੱਲ ਦੇ ਰਿਸ਼ਤੇਦਾਰ ਵੀ ਆ, ਚਲੋ ਜਿਹੜੇ ਹੈਗੇ ਆ ਇੱਕ ਦੋ ਟੱਬਰ ਜਿਹੜੇ, ਉਹ ਬਹੁਤ ਹੀ ਚੰਗੇ ਆ। ਤੇ ਚਲੋ ਮੇਰੇ ਵੱਲ ਦੇ ਵੀ ਆ। ਤੇ ਬਾਕੀ ਅਸੀਂ ਤਾਂ ਨੂੰਹ ਸੱਸ ਦੋਨੇ ਜਾਣੀਆਂ ਇੱਦਾਂ ਦੀਆਂ, ਅਸੀਂ ਕਿਸੇ ਦੇ ਘਰ 'ਚ ਦਖਲ ਹੀ ਨਹੀਂ ਦੇਈਦਾ। ਮੰਮੀ ਮੇਰੀ ਆ, ਸੱਸ ਆ, ਇਹ ਤਾਂ ਕਿਸੇ ਨੂੰ ਵਾਧੂ ਫੋਨ ਵੀ ਨਹੀਂ ਕਰਦੀ ਤੇ ਫੋਨ ਕਰਕੇ ਜਾਂ ਕਿੰਨਾ ਕਿੰਨਾ ਚਿਰ ਚੁਗਲੀਆਂ ਕਰੀ ਜਾਵੇ ਜਾਂ ਗੱਲਾਂ ਕਰੀ ਜਾਵੇ, ਨਾ, ਕਿਸੇ ਨੂੰ ਨਹੀਂ ਇਹ ਫੋਨ ਕਰਦੀ, ਬਹੁਤ ਘੱਟ ਕਰਦੀ। ਕਿਉਂਕਿ ਆਪਸ ਵਿੱਚ ਹੀ ਦੋਨੇ ਜਾਣੇ ਮੰਮੀ ਤੇ ਡੈਡੀ ਤਕਰੀਬਨ ਗੱਲਾਂ ਗੁੱਲਾਂ ਕਰਦੇ ਰਹਿੰਦੇ ਪਿੰਡ ਦੀਆਂ ਜਾਂ ਸਮਾਧਾਂ ਦੀਆਂ ਸਾਡੀ ਦੀਆਂ ਜਾਂ ਘਰ ਦੀਆਂ, ਹੈ ਨਾ। ਸਾਡੇ ਤਾਂ ਕੋਈ ਇੱਦਾਂ ਦੀ ਗੱਲਬਾਤ ਵੀ ਨਹੀਂ ਹੁੰਦੀ, ਤਾਂ ਪਤਾ ਨਹੀਂ ਕੀ ਉਹਨੂੰ ਕੀ ਕਹੀਦਾ, ਲੱਭਦੇ ਰਹਿੰਦੇ ਕਈ ਲੋਕ ਪਵਾੜੇ ਪਾ ਕੇ, ਦੂਜਿਆਂ ਨਾਲ ਵੈਰ ਪਵਾ ਕੇ। ਆਹ ਨਿੱਕੀ ਜਿਹੀ ਗੱਲ ਦਾ ਹੀ ਥੋੜ੍ਹੇ ਦਿਨ ਹੋ ਗਏ ਇੱਦਾਂ ਵੈਰ ਪਿਆ ਹੋਇਆ ਵੀ ਛੱਡਣ ਛਡਾਉਣ ਤੱਕ ਦਾ ਟਾਈਮ ਆਇਆ ਹੋਇਆ ਵੀ ਇਸ ਰਿਸ਼ਤੇਦਾਰਾਂ ਨੂੰ ਛੱਡ ਦਈਏ ਕਿ ਨਾ ਮਿਲੀਏ ਵਰਤੀਏ, ਜੇ ਵੋ। ਇੰਨਾ ਮਨ ਪਰੇਸ਼ਾਨ ਹੋਇਆ ਹੋਇਆ, ਦੁਖੀ ਹੋਇਆ।
ਤੇ ਕਈ ਵਿੱਚ ਇੱਕ ਟਾਈਮ ਹੁੰਦਾ ਇਨਸਾਨ ਕਹਿੰਦਾ ਵੀ ਉਹ ਇੱਕ ਬੰਦਾ ਜਿਹੜਾ ਤੁਹਾਡੇ ਦੁੱਖ ਵਿੱਚ ਵੀ ਤੁਹਾਡੇ ਨਾਲ ਖੜ੍ਹਾ ਹੋਵੇ, ਸੁੱਖ ਵਿੱਚ ਵੀ, ਉਹ ਤਾਂ ਵੀ ਇਨਸਾਨ ਲਿਹਾਜ਼ ਕਰ ਲੈਂਦਾ ਵੀ ਚੱਲ ਛੱਡ ਪਰਾਂ, ਇਹ ਬੰਦੇ ਨੇ ਮੇਰਾ ਸਾਥ ਬਹੁਤ ਦਿੱਤਾ, ਦੁੱਖ 'ਚ ਵੀ ਬਹੁਤ ਸਾਥ ਦਿੱਤਾ, ਸੁੱਖ 'ਚ ਵੀ ਦਿੱਤਾ, ਚੱਲ ਅੱਜ ਜੇ ਸਾਨੂੰ ਇਸ ਇਨਸਾਨ ਲਈ ਝੁਕਣਾ ਵੀ ਪਊਗਾ ਤਾਂ ਕੁਛ ਨਹੀਂ ਹੁੰਦਾ, ਅਸੀਂ ਝੁਕ ਜਾਂਗੇ। ਸਾਡਾ ਤੇ ਉੱਦਾਂ ਦੇ ਲੋਕਾਂ ਨੇ ਸਾਡਾ ਦੁੱਖ 'ਚ ਵੀ ਨਹੀਂ ਸਾਥ ਦਿੱਤਾ, ਦੁੱਖ 'ਚ ਵੀ ਮੂੰਹ ਫੇਰ ਕੇ ਇੱਦਾਂ ਲੰਘ ਜਾਂਦੇ ਹੁੰਦੇ ਸੀ ਜਿੱਦਾਂ ਮੈਨੂੰ ਛੂਤ ਦੀ ਬਿਮਾਰੀ ਹੁੰਦੀ ਆ ਨਾ, ਵੀ ਮੇਰੇ ਤੋਂ ਕਿਤੇ ਇਹਨਾਂ ਨੂੰ ਨਾ ਬਿਮਾਰੀ ਹੋ ਜਾਵੇ। ਮੈਂ ਖੁਦ ਇਹ ਇੰਸੀਡੈਂਟ ਮੇਰੇ ਨਾਲ ਹੋਏ ਹੋਏ ਆ, ਜੋ ਮੇਰੇ ਹਾਲਾਤ ਹੋ ਗਏ ਸੀ ਸਿਹਤ ਦੇ, ਮੇਰੇ ਨਾਲ ਇਹ ਹੋਏ ਹੋਏ ਆ। ਮੇਰੇ ਕੋਲੋਂ ਲੋਕ ਇੱਦਾਂ ਲੰਘ ਜਾਂਦੇ ਹੁੰਦੇ ਸੀ ਜਿੱਦਾਂ ਮੈਨੂੰ ਕੋਈ ਛੂਤ ਦੀ ਬਿਮਾਰੀ ਹੁੰਦੀ ਹੈ ਤੇ ਮੇਰੇ ਤੋਂ ਉਹਨਾਂ ਨੂੰ ਨਾ ਹੋ ਜਾਵੇ। ਇੱਦਾਂ ਦਾ ਟਾਈਮ ਮੈਂ ਦੇਖਿਆ ਹੋਇਆ, ਉਹ ਵੀ ਉਹ ਲੋਕ ਦੂਰ ਦੇ ਵੀ ਨਹੀਂ, ਬਿਲਕੁਲ ਖਾਸ ਆਪਣੇ। ਤੇ ਇਸ ਕਰਕੇ ਜਦੋਂ ਤੁਸੀਂ ਸਾਡੇ ਦੁੱਖ 'ਚ ਹੀ ਨਹੀਂ ਕੰਮ ਆਏ, ਸੁੱਖ ਜਦੋਂ ਆਇਆ ਸਾਡਾ, ਸੁੱਖ 'ਚ ਵੀ ਨਹੀਂ ਕੰਮ ਆਏ, ਉਦੋਂ ਵੀ ਪਤਾ ਨਹੀਂ ਕਿਹੜੀ ਗੱਲ ਦੇ ਉੱਥੇ ਉਹ ਹੋਏ ਹੋਏ ਸੀਗੇ, ਜਿਹਨੂੰ ਕਹਿ ਦਿਓ ਵੀ ਸਾੜ ਚੜ੍ਹੇ ਹੋਏ ਸੀਗੇ, ਵੀ ਉਦੋਂ ਵੀ ਨਹੀਂ ਸਾਡੇ ਕੰਮ ਆਏ। ਮੈਂ ਪਗੀ ਦੀ ਪੈਡੀਗਰੀ ਲੈ ਕੇ ਆਈ ਕੱਲ੍ਹ ਤੇ ਬੋਨਸ ਲੈ ਕੇ ਆਈ। ਪਗੀ ਨੂੰ ਮਹਿਕ ਆ ਗਈ ਤੇ ਉਦੋਂ ਹੀ ਮੇਰੇ ਕੋਲ ਆ ਗਈ ਇਹੋ। ਤੇ ਇਹ ਮੈਂ ਉਹਨੂੰ ਕੀ ਕਹਿੰਦਾ, ਪਗੀ ਦੀ ਪੈਡੀਗਰੀ ਵੀ ਉੱਥੇ ਵਿੱਚ ਰੱਖ ਦਿੱਤੀ। ਤੇ ਇੱਦਾਂ ਦੀਆਂ ਗੱਲਾਂ ਬਾਤਾਂ 'ਚ ਰਿਸ਼ਤੇਦਾਰੀ 'ਚ ਇੰਨੀ ਟੈਨਸ਼ਨ। ਹੁਣ ਤਾਂ ਮੈਂ ਉੱਦਾਂ ਵੀ ਬਿਜ਼ੀ ਰਹਿੰਦੀ, ਮੈਂ ਵਲੋਗਿੰਗ ਸ਼ੁਰੂ ਕਰ ਦਿੱਤੀ ਕਰਕੇ ਮੈਨੂੰ ਇਹਦਾ ਹੀ ਬਹੁਤ ਹੁੰਦਾ, ਮੈਂ ਕੋਈ ਵੀਡੀਓ ਬਣਾਵਾਂ, ਮੇਰਾ ਮਾਇੰਡ ਜਿਹੜਾ ਉਹ ਡਾਇਵਰਟ ਹੋਇਆ ਰਵੇ, ਕਿਉਂਕਿ ਜਿੰਨੇ ਯੂਸੀ ਪੇਸ਼ੈਂਟ ਆ ਮੇਰੀ ਵੀਡੀਓਜ਼ ਦੇਖਦੇ ਹੋਊਗੇ, ਉਹਨਾਂ ਨੂੰ ਪਤਾ ਵੀ ਇਹਦੇ ਵਿੱਚ ਬੰਦੇ ਦਾ ਮਨ ਜਿਹੜਾ ਇੱਕ ਥਾਂ ਟਕਟਕੀ ਲੱਗੀ ਰਹਿੰਦੀ ਆ ਜੀ, ਮੈਨੂੰ ਆਹ ਪ੍ਰੋਬਲਮ ਨਾ ਹੋ ਜਾਵੇ ਪੇਟ ਦੀ, ਮੈਨੂੰ ਐਂ ਨਾ ਹੋਣ ਲੱਗ ਪਵੇ, ਮੈਨੂੰ ਬਲੋਟਿੰਗ ਹੋਣ ਡਈ ਆ ਜਾਂ ਮੈਨੂੰ ਇਹ ਹੋਣ ਡਈ। ਇਸ ਕਰਕੇ ਜਿੰਨਾ ਹੋ ਸਕੇ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ, ਜਿੰਨਾ ਹੋ ਸਕੇ, ਜਿੰਨਾ ਹੋ ਸਕੇ ਮੈਂ ਕਿਸੇ ਦੀ ਆਲਤੂ ਫਾਲਤੂ ਟੈਨਸ਼ਨ ਨਹੀਂ ਲੈਂਦੀ, ਮਤਲਬ ਕਿ ਆਪਣਾ ਮਾਇੰਡ ਜਿਹੜਾ ਉਹ ਫਰੈਸ਼ ਰੱਖਦੀ। ਪਰ ਫੇਰ ਵੀ ਪਤਾ ਨਹੀਂ ਉਹ ਕਰਮਾਂ 'ਚ ਜਿੱਦਾਂ ਹੁੰਦਾ ਨਾ ਬਈ ਆਪਦਾ ਤਾਂ ਬੰਦਾ ਮਾਇੰਡ ਫਰੈਸ਼ ਰੱਖ ਲੂ, ਘਰੇ ਕੋਈ ਪ੍ਰੋਬਲਮ ਨਹੀਂ, ਤੇ ਆਹ ਫਰੀ ਦੀਆਂ ਟੈਨਸ਼ਨਾਂ ਜਿਹੜੀਆਂ ਲੋਕਾਂ ਦੀਆਂ ਉਹ ਸਾਡੇ ਗਲ ਪਾ ਦਿੱਤੀਆਂ ਐਵੇਂ। ਤੇ ਇੱਦਾਂ ਦੇ ਲੋਕਾਂ ਨੂੰ ਇਹ ਨਹੀਂ ਪਤਾ, ਜਿਹੜਾ ਬੰਦਾ ਰੋਗੀ ਉਹਨੂੰ ਪਤਾ ਉਹ ਕਿੱਦਾਂ ਟਾਈਮ ਪਾਸ ਕਰਦਾ। ਅਲਸਰੇਟਿਵ ਕੋਲਾਈਟਿਸ ਤੇ ਪ੍ਰੋਬਲਮ ਵੀ ਇੱਦਾਂ ਦੀ ਆ ਵੀ ਇਹ ਟੈਨਸ਼ਨ ਨਾਲ ਹੀ ਹੁੰਦੀ ਹੈ। ਜਿੰਨਾ ਤੁਹਾਡਾ ਮਾਇੰਡ ਉਹ ਰਹੂਗਾ, ਡਿਪਰੈਸ ਰਹੂਗਾ, ਟੈਨਸ਼ਨ 'ਚ ਰਹੂਗਾ, ਇਹ ਬਿਮਾਰੀ ਜਿਹੜੀ ਓਨੀ ਹੀ ਤੁਹਾਡੀ ਵਧੂਗੀ, ਘਟੂਗੀ ਨਹੀਂ। ਜਿੰਨਾ ਹੋ ਸਕੇ ਇਹ 'ਚ ਮਾਇੰਡ ਆਪਣਾ ਕੂਲ ਕਾਮ ਜਿਹੜਾ ਉਹ ਰੱਖਣਾ ਪੈਂਦਾ ਫੇਰ ਜਾ ਕੇ। ਇੱਦਾਂ ਹੀ ਮੈਂ ਖੁਦ ਨੂੰ ਕੂਲ ਕਾਮ ਜਾਂ ਇੱਦਾਂ ਦੀਆਂ ਚੀਜ਼ਾਂ ਨੂੰ ਇਗਨੋਰ ਕਰ ਕਰਕੇ ਅੱਜ ਇੱਥੋਂ ਤੱਕ ਪਹੁੰਚੀ ਵੀ ਆਪਣੇ ਆਪ ਨੂੰ ਠੀਕ ਕਰ ਲਿਆ। ਨਹੀਂ ਤਾਂ ਮੇਰਾ 20 ਕਿੱਲੋ ਭਾਰ ਸੀਗਾ ਉਸ ਟਾਈਮ 'ਤੇ। ਇੱਦਾਂ ਦੇ ਲੋਕ ਸਾਰੇ ਮੇਰੇ ਕੋਲ ਇੱਦਾਂ ਭੱਜ ਜਾਂਦੇ ਹੁੰਦੇ ਸੀ ਜਿੱਦਾਂ ਮਤਲਬ ਕਿ ਮੈਂ ਕੋਈ ਭੂਤ ਜਾਂ ਚੜੇਲ ਕਹਿ ਲਓ, ਕੁਛ ਵੀ, ਮਤਲਬ ਕਿ ਇੱਦਾਂ ਦੇ ਲਫ਼ਜ਼ ਵੀ ਮੇਰੇ ਲਈ ਯੂਜ਼ ਕੀਤੇ ਗਏ ਸੀਗੇ, ਜੋ ਮੇਰੇ ਹਾਲਾਤ ਬਣ ਗਏ ਸੀ। ਤੇ ਅੱਜ ਤਾਂ ਫਿਰ ਵੀ ਮੇਰੇ 'ਤੇ ਵਾਹਿਗੁਰੂ ਦੀ ਬਹੁਤ ਮਿਹਰ ਆ। ਮੈਂ ਕੱਪੜਾ ਲੀੜਾ ਵੀ ਸੋਹਣਾ ਪਾਉਂਦੀ ਹਾਂ, ਆਪਣਾ ਘਰ ਵੀ ਸਾਂਭਦੀ ਹਾਂ, ਘਰ ਦੇ ਕੰਮ ਵੀ ਕਰਦੀ ਹਾਂ, ਆਪਣੇ ਬੱਚੇ ਨੂੰ ਵੀ ਸਾਂਭਦੀ ਹਾਂ। ਨਹੀਂ ਤਾਂ ਉਸ ਟਾਈਮ 'ਤੇ ਮੈਨੂੰ ਕੱਪੜਾ ਲੀੜਾ ਪਾਇਆ ਵੀ ਨਹੀਂ ਸੀ ਚੰਗਾ ਲੱਗਦਾ ਹੁੰਦਾ। ਮੈਂ ਇੰਨਾ ਖਿਝਣਾ, ਨਾ ਰੋਟੀ ਪਾਣੀ ਖਾਣਾ, ਕਮਰੇ ਦੇ ਵਿੱਚ ਹੀ ਵੜੇ ਰਹਿਣਾ, ਹਰ ਟਾਈਮ ਮੇਰਾ ਦਿਮਾਗ ਜਿਹੜਾ ਉੱਧਰ ਲੱਗਾ ਰਹਿੰਦਾ ਹੁੰਦਾ ਸੀ।
ਤੇ ਲਿਮਕੇ ਦੀ ਬੋਤਲਾਂ ਦੀ ਵੀ ਮੈਂ ਪੇਟੀ ਲੈ ਆਈ ਸੀ, ਕਿਉਂਕਿ ਮਨਵੀਰ ਦਾ ਬਾਬਾ ਜਿਹੜਾ ਉਹ ਲਿਮਕਾ ਜ਼ਰੂਰ ਦੁਪਹਿਰ ਨੂੰ ਪੀਂਦੇ ਪੀਂਦੇ ਆ ਲੂਣ ਪਾ ਕੇ। ਫਿਰ ਇੱਥੇ ਮਹਿੰਗੀ ਬਹੁਤ ਬੋਟਲ ਪੈਂਦੀ ਸੀ ਤੇ ਮੈਂ ਇੱਕ ਪੇਟੀ ਜਿਹੜੀ ਉਹ ਲਿਮਕੇ ਦੀ ਵੀ ਲੈ ਆਈ। ਤੇ ਇੱਥੇ ਬਾਅਦ ਵਿੱਚ ਮੈਂ ਜੀ ਚੁੱਲ੍ਹੇ ਬਾਲਣ ਦੀ ਤਿਆਰੀ ਕਰ ਲਈ। ਮਨੀ ਕਹਿੰਦਾ ਸੀ ਮੈਂ ਛੋਲੇ ਖਾਣੇ ਆ, ਕਾਲੇ ਛੋਲੇ, ਤੇ ਉਹ ਚੁੱਲ੍ਹੇ 'ਤੇ ਜਿਹੜੇ ਉਹ ਜ਼ਿਆਦਾ ਸਵਾਦ ਬਣਦੇ ਆ, ਐਨ ਰਿੱਝਦੇ ਰਹਿੰਦੇ ਹੌਲੀ ਹੌਲੀ, ਸ਼ਾਮ ਤੱਕ ਐਨ ਨਰਮ ਹੋ ਜਾਂਦੇ। ਬਸ ਤੜਕਾ ਲਾ ਕੇ, ਆਲੂ ਬੋਇਲ ਕਰਕੇ ਤੜਕਾ ਲਾ ਕੇ ਵਿੱਚ ਸਿੱਟ ਦਿਓ, ਬਹੁਤ ਸੋਹਣੀ ਟੇਸਟੀ ਸਬਜ਼ੀ ਬਣਦੀ ਰਿੱਝ ਰਿੱਝ ਕੇ। ਤੇ ਨਾਲੇ ਮੈਂ ਇਹ 'ਚ ਥੋੜ੍ਹੇ ਜਿਹੇ ਚਨੇ ਜਿਹੜੇ ਉਹ ਕੱਢ ਲੂੰਗੀ ਤੇ ਆਲੂ ਵੀ ਉਬਲੇ ਹੋਣੇ ਆ। ਤੇ ਮਨੀ ਕੁਲਚੇ ਲੈ ਕੇ ਆਇਆ, ਫਿਰ ਉਹਨੂੰ ਕੁਲਚੇ ਬਣਾ ਕੇ ਉਹਨੂੰ ਕੀ ਕਹੀਦਾ ਦਊਂਗੀ। ਜਦੋਂ ਯੂਨੀਵਰਸਿਟੀ 'ਚੋਂ ਆਇਆ, ਮੰਗਦਾ ਸੀਗਾ, "ਮੰਮਾ ਕੁਲਚੇ ਬਣਾਈਏ ਆਪਾਂ ਕਿਸੇ ਦਿਨ ਘਰ।" ਤੇ ਇੱਦਾਂ ਸਾਡੇ ਕੋਲ ਇੱਕ ਹੀ ਬੱਚਾ ਮਨਵੀਰ ਹੀ ਆ, ਜਿਹਦੇ ਨਾਲ ਉਹਦੀ ਦਾਦੀ ਵੀ ਬਿਜ਼ੀ ਰਹਿੰਦੀ, ਮੈਂ ਵੀ ਬਿਜ਼ੀ ਰਹਿੰਦੀ, ਸਾਨੂੰ ਇਹਦਾ ਹੀ ਹੁੰਦਾ ਤਕਰੀਬਨ। ਮਨੀ ਦੇ ਡੈਡੀ ਬਾਹਰ ਆ, ਉਹਨਾਂ ਨਾਲ ਫੋਨ 'ਤੇ ਗੱਲਾਂ ਬਾਤਾਂ ਕਰ ਲਈ ਦੀਆਂ। ਤੇ ਪਰ ਫਿਰ ਵੀ ਪਤਾ ਨਹੀਂ ਕਿੱਧਰੋਂ ਕਲੇਸ਼ ਲੜਾਈਆਂ ਜਿਹੜੀਆਂ ਸਾਡੇ ਗਲ ਪਾ ਦਿੰਦੇ ਆ। ਤੇ ਰਿਸ਼ਤੇਦਾਰੀ 'ਚ ਵੀ ਮੈਂ ਕਿਸੇ ਖਾਸ 'ਚ ਨਹੀਂ ਜਾਂਦੀ, ਮੇਰੀ ਪ੍ਰੋਬਲਮ ਕਰਕੇ। ਜਦ ਦਾ ਮੇਰੇ 'ਤੇ ਵਹਿਮ ਭਰਮ ਸਾਰੇ ਜਾਣੇ ਕਰਦੇ ਸੀਗੇ ਵੀ ਮੈਨੂੰ ਬਿਮਾਰੀ ਆ, ਯੇ ਵੋ, ਮੈਂ ਜਾਂਦੀ ਨਹੀਂ। ਮੈਨੂੰ ਜਿਨ੍ਹਾਂ ਨੇ ਮੇਰੇ ਲਈ, ਮੇਰੇ 'ਤੇ ਇੱਦਾਂ ਦਾ ਵਹਿਮ ਭਰਮ ਨਹੀਂ ਕੀਤਾ, ਮੈਂ ਉਹਨਾਂ ਸਾਰਿਆਂ ਦੇ ਜਾਂਦੀ ਹਾਂ। ਮੇਰੀ ਰਿਸ਼ਤੇਦਾਰੀ 'ਚ ਵੀ ਛੁੱਟੀਆਂ 'ਚ ਤੁਸੀਂ ਦੇਖਿਆ ਹੋਣਾ ਮੈਂ ਜਾਂਦੀ ਹਾਂ, ਕਿਉਂਕਿ ਸਭ ਉਹ ਪੋਜ਼ੀਟਿਵ ਮਾਈਂਡ ਵਾਲੇ ਆ। ਉਹ ਕੋਈ ਵਹਿਮਾਂ ਭਰਮਾਂ ਵਾਲੇ ਨਹੀਂ ਗੇ, ਨਾ ਉਹ ਵਹਿਮਾਂ ਭਰਮਾਂ 'ਚ ਪਏ ਆ ਤੇ ਨਾ ਹੀ ਉਹ ਕਿਸੇ ਨੂੰ ਪਾਉਂਦੇ ਆ। ਇਸ ਕਰਕੇ ਮੈਂ ਇੱਦਾਂ ਦਿਆਂ ਦੇ ਹੀ ਜਾਂਦੀ ਹਾਂ। ਤੇ ਲਓ ਜੀ, ਇੱਥੇ ਮੇਰਾ ਇਹ ਜੀ ਕੰਮ ਕੁਮ ਕਰਕੇ ਮੈਂ ਹੁਣ ਵਿਹਲੀ ਹੋਈ ਪੋਚਾ ਪੂਚਾ ਲਾ ਕੇ। ਇਹ ਕੱਪੜੇ ਸਾਰੇ ਮੈਂ ਧੋ ਧੋ ਸੁੱਕਣੇ ਪਾ ਦਿੱਤੇ ਸੀ, ਹਜੇ ਹੋਰ ਕਿੰਨੇ ਕੱਪੜੇ ਸੀ ਉਹ ਦੂਜੇ ਵਿਹੜੇ 'ਚ ਪਾਏ ਉੱਧਰ। ਵਿਹੜਾ ਵੂਹੜਾ ਵੀ ਧੋ ਲਿਆ। ਵਿਹੜਾ ਧੋ ਕੇ ਇਹ ਪਾਉਣੇ ਆ ਜੀ। ਮੈਂ ਪਾਉਣੇ ਇੱਦਾਂ ਨਾ ਬਾਲਟੀ ਦੇ ਵਿੱਚ ਸਰਫ ਪਾ ਕੇ, ਪਾਣੀ ਪਾ ਕੇ ਭੇਂ ਦਿੰਦੀ ਹੁੰਦੀ, ਫਿਰ ਐਨ ਇਹਨਾਂ ਦਾ ਆਟਾ ਊਟਾ ਨਿਕਲ ਜਾਂਦਾ। ਫਿਰ ਸ਼ਾਮ ਨੂੰ ਥਾਪੀ ਨਾਲ ਕੁੱਟ ਕੇ ਧੋ ਲੈਣੀ ਹੁੰਦੀ। ਇਹ ਮੈਂ ਛੋਲੇ ਵੀ ਰੱਖ ਦਿੱਤੇ ਜੀ ਉਬਲਣ ਵਾਸਤੇ। ਇਹ ਸਾਰਾ ਦਿਨ ਹੀ ਇੱਦਾਂ ਹੌਲੀ ਹੌਲੀ ਰਿੱਝ ਰਿੱਝ ਕੇ ਐਨ ਸੌਫਟ ਹੋ ਜਾਣੇ, ਫਿਰ ਸਬਜ਼ੀ ਜਿਹੜੀ ਬਹੁਤ ਸਵਾਦ ਬਣਦੀ। ਤੇ ਮੰਜਾ ਵੀ, ਗਰੋਸਰੀ ਇੱਥੇ ਪਈ ਸੀ, ਸਾਰਾ ਖਾਲੀ ਕਰਤਾ। ਮਸ਼ੀਨ ਵੀ ਸਾਫ਼ ਕਰਕੇ ਅੰਦਰ ਕਰ ਦਿੱਤੀ। ਇੱਥੇ ਵੀ ਜੋ ਮੈਂ ਸਬਜ਼ੀ ਸੁਬਜ਼ੀ ਲਿਆਂਦੀ ਸੀ, ਆਲੂ ਉਲੂ ਸਾਰੇ ਟੋਕਰੀ 'ਚ ਪਾ ਦਿੱਤੇ। ਇੰਨਾ ਕੰਮ ਹੋ ਜਾਂਦਾ ਸਵੇਰ ਨੂੰ, ਕਿਸੇ ਕਿਸੇ ਦਿਨ ਇੱਦਾਂ ਲੱਗੂ ਕੰਮ ਖਤਮ ਹੀ ਨਹੀਂ ਹੋਣਾ। ਇਹ ਚਿੜੀਆਂ ਦਾ ਵੀ ਪਿੰਜਰਾ ਪੁੰਜਰਾ ਧੋ ਕੇ ਇਹਨਾਂ ਨੂੰ ਵੀ ਮੈਂ ਇੱਥੇ ਰੱਖ ਦਿੱਤਾ। ਹੁਣ ਇਹਨਾਂ ਨੂੰ ਅੰਦਰ ਰੱਖੂੰਗੀ ਏਸੀ 'ਚ। ਕਿਚਨ ਵੀ ਸਾਫ਼ ਜੀ, ਇੰਨਾ ਸ਼ੁਕਰ ਵੀ ਰੋਟੀ ਜਿਹੜੀ ਮਨੀ ਦੀ ਦਾਦੀ ਬਣਾ ਦਿੰਦੀ ਆ, ਤੇ ਉਹਦੇ ਨਾਲ ਮੇਰਾ ਕੰਮ ਜਿਹੜਾ ਕਾਫੀ ਸੌਖਾ ਹੋ ਜਾਂਦਾ। ਮੈਂ ਅੰਦਰ ਸਫਾਈ ਸਫੂਈ ਕਰਕੇ ਏਸੀ ਚਲਾਤਾ ਸੀ, ਕਿਉਂਕਿ ਅੱਜ ਗਰਮੀ ਬਹੁਤ ਆ, ਬਹੁਤ ਜ਼ਿਆਦਾ ਹੁਮਸ ਜਿਹੀ ਆ। ਆਹ ਦੇਖੋ, ਇੱਧਰ ਨਜ਼ਾਰੇ ਆ, ਨਾ ਕੋਈ ਕੰਮ ਨਾ ਕੋਈ ਕਾਰ, ਹੈ ਨਾ ਪੱਗੂ? ਹੈ ਨਾ ਪੱਗੂ? ਕੋਈ ਕੰਮ ਨਹੀਂ।
ਤੇ ਚਲੋ ਜੀ, ਜੇ ਮੈਂ ਕੰਮ ਕਰਦੀ ਰਵਾਂ ਨਾ ਇੱਦਾਂ, ਫਿਰ ਮੇਰਾ ਜਿਹੜਾ ਪੇਟ ਉਹ ਸਹੀ ਰਹਿੰਦਾ। ਜਿਹੜੀ ਮੇਰੀ ਕੋਲਾਈਟਿਸ ਦੀ ਪ੍ਰੋਬਲਮ ਹੈ ਨਾ, ਉਹ ਫਿਰ ਮੈਨੂੰ ਇੰਨੀ ਤਕਲੀਫ ਨਹੀਂ ਹੁੰਦੀ, ਮਤਲਬ ਕਿ ਮੇਰਾ ਡਾਈਜੈਸਟਿਵ ਸਿਸਟਮ ਜਿਹੜਾ ਉਹ ਸਹੀ ਰਹਿੰਦਾ। ਫਿਰ ਇਸ ਕਰਕੇ ਮੈਂ ਤਾਂ ਹੀ ਇੱਦਾਂ ਦੇ ਕੰਮ ਜਿਹੜੇ ਜ਼ੋਰ ਵਾਲੇ, ਜ਼ਿਆਦਾ ਜ਼ੋਰ ਵਾਲੇ ਵੀ ਨਹੀਂ, ਮਤਲਬ ਕਿ ਤੁਰਨ ਫਿਰਨ ਵਾਲੇ, ਜਿਹਦੇ ਵਿੱਚ ਤੁਰਿਆ ਫਿਰਿਆ ਜ਼ਿਆਦਾ ਜਾਵੇ, ਉਹ ਮੈਂ ਆਪ ਹੀ ਕਰਦੀ ਹੁੰਦੀ ਹਾਂ। ਮੈਂ ਘੱਟ ਹੀ ਉਹਨੂੰ ਕੀ ਕਹੀਦਾ, ਕਿਸੇ ਨੂੰ ਕਹਿੰਦੀ ਹੁੰਦੀ ਇੱਦਾਂ ਦਾ ਕੰਮ। ਤੇ ਹੁਣ ਵੀ ਜਿੱਦਾਂ ਚਨੇ ਰੱਖ ਦਿੱਤੇ, ਫਿਰ 3 ਵਜੇ ਅੱਜ ਮਨੀ ਕਹਿੰਦਾ ਮੈਂ ਕੁਲਚੇ ਖਾਣੇ ਆ, ਫਿਰ ਮੈਂ ਕੁਲਚੇ ਬਣਾਉਂਗੀ, ਬਾਅਦ 'ਚ ਤੜਕਾ ਲਾਉਂਗੀ। ਕਿੰਨੇ ਕੰਮ ਹੁੰਦਾ ਮੇਰਾ। ਓਕੇ ਜੀ, ਇਹਦੇ ਨਾਲ ਹੀ ਮੈਂ ਕਰਦੀ ਹਾਂ ਅੱਜ ਦੇ ਵਲੌਗ the and. ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਵਲੌਗ ਪਸੰਦ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਵਲੌਗ ਮੇਰੇ ਘਰੇਲੂ ਹੀ ਹੁੰਦੇ ਆ, ਤੇ ਇਸ ਕਰਕੇ ਜਿਨ੍ਹਾਂ ਨੂੰ ਘਰੇਲੂ ਵਲੌਗ ਪਸੰਦ ਆ, ਪਲੀਜ਼ ਤੇ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ। ਬਾਏ ਬਾਏ ਜੀ ਸਾਰਿਆਂ ਨੂੰ।